ਪੰਜਾਬ ਵਿੱਚ ਝੋਨੇ ਦੀ ਲੁਆਈ ਦਾ ਕੰਮ ਲਗਭਗ 99% ਮੁਕੰਮਲ ਹੋ ਚੁੱਕਾ ਹੈ, ਪਰ ਇਹ ਸਾਰਾ ਝੋਨਾ ਲੱਗਣ ਤੋਂ ਬਾਅਦ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਕਿ ਜਿਹੜੇ ਕਿਸਾਨ ਝੋਨੇ ਦੀ ਫਸਲ ਛੱਡ ਕੇ ਕੋਈ ਹੋਰ ਫਸਲ ਲਾਉਣਗੇ, ਉਹਨਾਂ ਨੂੰ ਸਰਕਾਰ 7000 ਰੁਪਏ ਪ੍ਰਤੀ ਏਕੜ, ਅਰਥਾਤ 17,500 ਰੁਪਏ ਪ੍ਰਤੀ ਹੈਕਟੇਅਰ ਉਹਨਾਂ ਨੂੰ ਮੁਆਵਜ਼ਾ ਦੇਵੇਗੀ ਔਰ ਇਸ ਕੰਮ ਲਈ ਸਰਕਾਰ ਨੇ ਤਕਰੀਬਨ 290 ਕਰੋੜ ਰੁਪਏ ਅਲੱਗ ਪਾਸ ਕਰਕੇ ਰੱਖ ਲਏ ਹਨ। ਮੈਨੂੰ ਲੱਗਦਾ ਹੈ ਕਿ ਹੁਣ ਝੋਨੇ ਵਾਲਿਆਂ ਨੂੰ ਤਾਂ ਕੁਝ ਨਹੀਂ ਮਿਲੇਗਾ, ਕਿਉਂਕਿ ਝੋਨਾ ਤਾਂ ਲੱਗ ਚੁੱਕਾ। ਇਹ ਰਕਮ ਜਾਂ ਤਾਂ ਖੁਰਦ-ਬੁਰਦ ਹੋਏਗੀ, ਕੋਈ ਠੱਗੀ ਠੋਰੀ ਹੋਏਗੀ। ਦੂਜੇ ਪਾਸੇ ਸਰਕਾਰ ਨੇ ਜਿਹੜਾ ਉਹਦਾ ਅਸਲੀ ਕੰਮ ਸੀ, ਮਾਰਕਫੈੱਡ ਨੇ ਘਟੀਆ ਡੀਏਪੀ ਖਾਦ ਖਰੀਦ ਕੇ ਸੁਸਾਇਟੀਆਂ ਰਾਹੀਂ ਕਿਸਾਨਾਂ ਨੂੰ ਵੇਚ ਦਿੱਤੀ। ਬਹੁਤ ਸਾਰੇ ਪੰਜਾਬ ਵਿੱਚ ਉਹਦੇ ਸੈਂਪਲ ਫੇਲ ਹੋ ਗਏ ਤੇ ਹੁਣ ਜਿਨ੍ਹਾਂ ਕਿਸਾਨਾਂ ਨੇ ਉਹ ਖਰੀਦ ਕੇ ਆਪਣੇ ਖੇਤਾਂ 'ਚ ਪਾ ਲਈ, ਉਹਨਾਂ ਦਾ ਝਾੜ ਘਟੇਗਾ।